ਬ੍ਰਾਤ ਲਾ ਪੌਂਟਰੀ ਅਲਾੜਾ ਲਾੜੀ ਕਰ ਗਈ ਫੋਨ ਬੰਦ ਮੁੰਡੇ ਦੇ ਲੱਗੇ ਰਹਿ ਗਏ ਸਿਰੇ ਬੇਰੰਗ ਮੁੜੀ ਬਰਾਤ ਇੰਸਟਾਗ੍ਰਾਮ ਤੇ ਹੋਈ ਸੀ ਗੱਲ ਜੀ ਹਾਂ ਅਕਸਰ ਅਸੀਂ ਦੇਖਦੇ ਹਾਂ ਕਿ ਸੋਸ਼ਲ ਮੀਡੀਆ ਤੇ ਲੜਕਾ ਲੜਕੀ ਮਿਲਦੇ ਨੇ ਦੋਸਤੀ ਹੁੰਦੀ ਹੈ ਫਿਰ ਪਿਆਰ ਹੋ ਜਾਂਦਾ ਹੈ ਉਸ ਤੋਂ ਬਾਅਦ ਗੱਲ ਆਉਂਦੀ ਹੈ ਵਿਆਹ ਦੀ ਅਤੇ ਵਿਆਹ ਦੇ ਵਿੱਚ ਅਕਸਰ ਅਜਿਹੇ ਮਾਮਲਿਆਂ ਦੇ ਵਿੱਚ ਧੋਖਾ ਧੜੀ ਹੋ ਜਾਂਦੀ ਹੈ। ਕੁਝ ਅਜਿਹਾ ਹੀ ਹੋਇਆ ਇਸ ਮੁੰਡੇ ਨਾਲ ਜੋ ਸੱਤੇ ਸੇਰਾ ਸਜਾਈ ਬੈਠਾ ਹੈ। ਜੀ ਹਾਂ ਸੇਰਾ ਸਜਾਈ ਬੈਠਾ ਪਰ ਇਹ ਬਰਾਤ ਬੇਰੰਗ ਮੁੜ ਗਈ ਕਿਉਂਕਿ ਲਾੜੀ ਨਹੀਂ ਮਿਲੀ ਨਾ ਹੀ ਉਸ ਦਾ ਪਰਿਵਾਰ ਮਿਲਿਆ। ਦਰਸੋ ਸੋਸ਼ਲ ਮੀਡੀਆ ਤੇ ਇਹਨਾਂ ਦੋਵਾਂ ਦੀ ਦੋਸਤੀ ਹੁੰਦੀ ਹੈ। ਕੁਝ ਸਮਾਂ ਇਹ ਦੋਸਤੀ ਚਲਦੀ ਹੈ ਉਸ ਤੋਂ ਬਾਅਦ ਇਹ ਦੋਸਤੀ ਪਿਆਰ ਦੇ ਵਿੱਚ ਬਦਲ ਜਾਂਦੀ ਹੈ ਫਿਰ ਗੱਲ ਆਉਂਦੀ ਹੈ ਵਿਆਹ ਦੀ ਵਿਆਹ ਦੀ ਗੱਲ ਸਾਰੀ ਹੋ ਜਾਂਦੀ ਹੈ ਤੁਹਾਨੂੰ ਦੱਸਦੀ ਕਿ ਮੁੰਡਾ ਦੁਬਈ ਦੇ ਵਿੱਚ ਨੌਕਰੀ ਕਰਦਾ ਹੈ ਜਦੋਂ ਵਿਆਹ ਉਹ ਪਹੁੰਚਦਾ ਹੈ ਪੈਲਸ ਦੇ ਵਿੱਚ ਤਾਂ ਉੱਥੇ ਨਾ ਹੀ ਲਾੜੀ ਮਿਲਦੀ ਹੈ ਨਾ ਹੀ ਲਾੜੀ ਦਾ ਪਰਿਵਾਰ ਫੋਨ ਵੀ ਬੰਦ ਕਰ ਲਏ ਜਾਂਦੇ ਨੇ ਬਾਕੀ ਕੀ ਗੱਲ ਹੈ ਕਿ ਮਾਝਾ ਆ ਸੁਣਦੇ ਆ ਲਾੜੀ ਦੀ ਜ਼ੁਬਾਨੀ ਦੀਪਕ ਕਿਹੜੀ ਜਗ੍ਹਾ ਤੋਂ ਆਏ ਹੋ ਤੁਸੀਂ ਜਨਾ ਜਲੰਧਰ ਤੋਂ ਕਿਹੜੀ ਜਗ੍ਹਾ ਜੀ ਮੜਿਆਲੇ ਤੋਂ ਮੜਿਆਲਾ ਮੜਿਆਲਾ ਜ਼ਿਲ੍ਹਾ ਜਲੰਧਰ ਤਸੀਲ ਕੋਤ ਮੜਿਆਲਾ ਅੱਛਾ ਦੀਪਕ ਕੀ ਹੋਇਆ ਕੀ ਤੁਹਾਡੇ ਨਾਲ ਅੱਜ ਤੁਸੀਂ ਇੱਥੇ ਬਰਾਤ ਲੈ ਕੇ ਆਏ ਹੋ ਕੀ ਹੋਇਆ ਭਾਈ ਮੈਰਿਜੀ ਤੇ ਆਏ ਸੀ ਹਾਂ ਸਾਰੇ ਉਹ ਬੜੀ ਗੱਲ ਹੁੰਦੀ ਥੀ ਸਹੀ ਹੁਣ ਤਾਂ 19 ਟਾਈਮ ਹੋ ਗਿਆ ਪੂਰੇ ਤੱਕ ਰਹੇ ਹੋ ਲੜਕੀ ਕੌਣ ਹੈ ਤੁਹਾਡੀ ਕਦੋਂ ਤੋਂ ਫਰੈਂਡਸ਼ਿਪ ਸੀ ਹੁੰਦੇ ਨਾਲ 4 ਸਾਲ ਹੋ ਗਏ 3 ਸਾਲ ਹੋ ਗਏ ਤੁਸੀਂ ਇਸ ਤੋਂ ਪਹਿਲਾਂ ਲੜਕੀ ਨੂੰ ਮਿਲੇ ਹੋ ਕਦੇ ਨਹੀਂ ਆਈ ਹੁਣ ਆਇਆ ਅੱਛਾ ਕਦੇ ਇਸ ਤੋਂ ਪਹਿਲਾਂ ਕਿਤੇ ਬਾਹਰ ਮਿਲਣਾ ਵੀ ਨਹੀਂ ਹੋਇਆ ਕੋਈ ਗੱਲਾਂ ਤੇ ਤੁਹਾਡੀ ਮਤਲਬ ਵਿਆਹ ਤੇ ਕਰ ਗੱਲ ਆ ਗਈ ਤੇ ਹੋਰ ਉਹਨੇ ਤੁਹਾਡੇ ਪਰਿਵਾਰ ਉਹ ਆਪਣੇ ਕਿਸੇ ਪਰਿਵਾਰਕ ਮੈਂਬਰ ਨਾਲ ਤੁਹਾਡੀ ਗੱਲ ਹੋਈ ਹੋਵੇ? ਹਾਂ ਤਾਂ ਹੋਈ ਆ, ਸਾਦੇ ਹੋਈ ਆ। ਤੇ ਕੁੜੀ ਦੇ ਮਾਪਿਓ ਨਾਲ ਤੁਹਾਡੇ ਬਾਪੂ ਤੇ ਮਾਤਾ ਕਰੇ ਮਿਲੇ? ਹਾਂ ਨਹੀਂ ਗੱਲ ਹੀ ਹੋਈ ਆ। ਅੱਜ ਫੋਨ ਤੇ ਗੱਲ ਹੋਈ। ਤੁਹਾਨੂੰ ਕੀ ਕਹਿ ਕੇ ਬੁਲਾਇਆ ਗਿਆ ਸੀ ਅੱਜ? ਸਾਨੂੰ ਤਾਂ ਕੱਲੇ ਜਾਣ ਦੀ ਕੱਲ ਗੱਲ ਹੋਈ ਆ, ਕੱਲ ਤੁਸੀਂ ਬਰਾਤ ਲੈ ਕੇ ਆ। ਅੱਛਾ ਤੇ ਕਿੱਥੇ ਦਾ ਤੁਹਾਨੂੰ ਐਡਰੈਸ ਦਿੱਤਾ ਸੀਗਾ? ਰੋਜ਼ ਰੋਜ਼ ਰੋਜ਼ਗਾਰਡਨ ਦਾ। ਅੱਛਾ ਤੇ ਹੁਣ ਤੁਸੀਂ ਕਿੰਨੇ ਕ ਬੰਦੇ ਆਏ ਸੀ ਇੱਥੇ ਬਰਾਤ ਲੈ ਕੇ? ਦੇਰ ਤੋਂ ਬੰਦਾ ਬਣਦਾ ਤੇ ਉਹਨਾਂ ਤੁਹਾਡੀ ਕੀ ਮੰਗੀ ਹੈ ਤੁਹਾਨੂੰ ਕੀ ਆਸ ਹੈ ਕਿ ਵੀ ਲੜਕੀ ਆਊਗੀ ਨਹੀਂ ਨਾ ਭਾਈ ਹੁਣ ਆਣਾ ਬਤਾਈ ਜਾਣਾ ਹੁਣ ਤੁਹਾਡੀ ਉਮਰ ਕਿੰਨੀ ਹੈ ਮੇਰੀ 28 ਸਾਲ ਦੀ 28 ਸਾਲ ਦੀ ਤੁਸੀਂ ਕੀ ਕਰਦੇ ਹੋ ਮੈਂ ਆਜਾ ਤੇ ਲੜਕੀ ਕੀ ਕਰਦੀ ਹੈ ਉਹਨਾਂ ਕੀ ਨਾਮ ਹੈ ਲੈਸ਼ੀ ਜੈਲੀ ਮੈਂ ਵਕੀਲ ਹਾਂ ਅਜਾ ਲੜਕੀ ਦਾ ਨਾਮ ਕੀ ਦੱਸਿਓ ਉਹਨੇ ਪ੍ਰੀਤ ਪ੍ਰੀਤ ਅਮਨਪ੍ਰੀਤ ਤੇ ਲੜਕੀ ਦੀ ਉਮਰ ਕਿੰਨੀ ਹੈ ਉਹੀ ਸੇਮ ਹੈ 28 ਸਾਲ ਅੱਛਾ ਤੇ ਹੁਣ ਤੁਹਾਡੀ ਕੀ ਮੰਗ ਹੈ ਭਾਈ ਸਾਡੀ ਦੇ ਜਾਂ ਵੀ ਸਾਨੂੰ ਤੋਂ ਇਨਸਾਫ ਨਾ ਕਿਸ ਤਰ੍ਹਾਂ ਦਾ ਇਨਸਾਫ ਚਾਹੁੰਦੇ ਹੋ ਤੁਸੀਂ ਜੇ ਕੁੜੀ ਵਾਲੇ ਤੁਹਾਨੂੰ ਖਰਚਾ ਦੇਂਦੇ ਤੇ ਫਿਰ ਤੁਸੀਂ ਸਹਿਮਤ ਹੋ ਉਸਾਲ ਨਹੀਂ ਗਈ 50 70 ਵਾਪਸ ਮੁੜ ਗਈ ਆ ਕੀ ਆ ਸਾਰਾ ਮਾਮਲਾ ਜਾਣਕਾਰੀ ਦੇ ਇਹ ਅੱਜ ਇੱਕ ਸਾਨੂੰ ਕੰਪਲੇਟ ਮਿਲੀ ਆ ਦੀਪਕ ਪੁੱਤਰ ਪ੍ਰੇਮਚੰਦ ਵਾਸੀ ਮੜਿਆਣਾ ਥਾਣਾ ਮਹਿਤਪੁਰ ਜ਼ਿਲ੍ਹਾ ਜਲੰਧਰ ਉਹ ਮੁੰਡਾ ਬਾਹਰ ਦੁਬਈ ਚ ਸੀਗਾ ਉਹਦੀ ਇੰਸਟਾਗ੍ਰam ਦੇ ਉੱਤੇ ਇੱਥੇ ਮਨਪ੍ਰੀਤ ਕੌਰ ਪੁੱਤਰੀ ਜਗਤਾਰ ਸਿੰਘ ਵਾਸੀ ਮੋਗਾ ਨਾਲ ਗੱਲਬਾਤ ਹੁੰਦੀ ਸੀ ਔਰ ਉਹਨਾਂ ਨੇ ਫੋਨ ਦੇ ਉੱਤੇ ਅੱਜ 6 12 2024 ਨੂੰ ਆਨੰਦਕਾਰ ਦੀ ਡਿਟ ਰੱਖੀ ਸੀ ਤੇ ਉਹ ਜਦੋਂ ਬਰਾਤ ਲੈ ਕੇ ਇੱਥੇ ਆਏ ਤੇ ਇੱਥੇ ਇਹਨਾਂ ਨੇ ਕੁੜੀ ਨਾਲ ਸੰਪਰਕ ਕੀਤਾ ਤੇ ਉਹਨਾਂ ਨੇ ਕਿਹਾ ਮੈਂ ਤੁਹਾਨੂੰ ਆਪਣੇ ਬੰਦੇ ਭੇਜਦੀ ਆਂ ਉਸਨੂੰ ਅਗਰੈਸਿਵ ਕਰਦੇ ਆ ਨਾ ਤੰਦਨ ਕੋਈ ਪੈਰਸ ਦਿੱਤੇ ਨਾ ਕੋਈ ਲੋਕੇਸ਼ਨਾਂ ਭੇਜੀਆਂ ਕੋਈ ਲੁਧਿਆਣੇ ਦੀ ਹੁੰਦੀ ਕਿਤੋਂ ਨਹੀਂ ਹੁੰਦੀ ਸੀ ਉਹ ਵਿਚਾਰੇ ਡੀ ਡੂ ਕੇ ਸਾਡੇ ਕੋਲ ਥਾਣੇ ਤੇ ਸ਼ਿਕਾਇਤ ਦੇ ਕੇ ਗਏ ਆ ਫਰਦਰ ਜੀ ਨੇ ਇਨਕੁਆਰੀ ਕਰਦੇ ਆ ਕਿਹੜੀ ਜਗ੍ਹਾ ਤੇ ਬੁਲਾਇਆ ਸੀ ਉਹਨਾਂ ਨੂੰ ਆਪਣੇ ਮੋਗਾ ਗਿਆ ਸੀ ਵੀ ਇੰਟਰ ਕਾ ਤੁਹਾਡੇ ਮੂਰੇ ਬੰਦੇ ਆਉਣਗੇ ਹੁਣ ਸਵੀਕਾਰ ਕਰਕੇ ਅਸੀਂ ਪੈਰਸ ਲੈ ਜਾਵਾਂਗੇ ਕੁੜੀ ਮੁਕਤੀ ਸੀ ਕੁੜੀ ਮਨਪ੍ਰੀਤ ਕੌਰ ਪੁੱਤਰੀ ਜਗਤਾਰ ਸਿੰਘ ਵਾਸੀ ਮੋਗਾ ਲਿਖਿਆ ਗੰਗੂ ਮੁੰਡੇ ਲਈ ਤੁਹਾਡੀ ਸੀ ਮੁੰਡੇ ਵਾਲੇ ਪਿੰਡ ਮਰੀਆਣਾ ਪਿੰਡ ਪੈਂਦਾ ਜੀ ਥਾਣਾ ਬਹਿਦਪੁਰ ਚ ਜ਼ਿਲ੍ਹਾ ਜਲੰਧਰ ਜੀ ਮੁੰਡਾ ਕਦੋਂ ਆਇਆ ਸੀ ਦੁਬਈ ਤੋਂ ਮੁੰਡਾ ਦੋ ਤਿੰਨ ਦਿਨ ਪਹਿਲੇ ਆਇਆ ਐ ਮੇਰੇ ਤੋਂ ਦੁਬਈ ਦੇ ਵਿੱਚੋਂ ਤੁਹਾਡਾ ਲੋਕ ਕੀ ਕੰਮ ਕੀਤੀ ਜਾਰੀ ਜੀ ਅਸੀਂ ਉਹਦੇ ਪਰ ਟੈਕਨੀਕਲ ਤਰੀਕੇ ਨਾਲ ਨੰਬਰ ਟ੍ਰੇਸ ਕਰਕੇ ਸੀ ਜੋ ਵੀ ਗੱਲ ਆਉਂੂ ਸਾਹਮਣੇ ਹੁੰਦਾ ਮੁੰਡੇ ਵਾਲਿਆਂ ਨੇ ਕੁੜੀ ਨੂੰ ਕੰਟੈਕਟ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਦੁਬਾਰਾ ਕੁੜੀ ਨੇ ਫੋਨ ਬੰਦ ਕਰ ਲਿਆ ਸੀਗਾ ਦੁਬਾਰਾ ਨਾ ਫੋਨ ਨਹੀਂ ਇਹਨੇ ਚਾਲੂ ਕੀਤਾ ਕਿੰਨੀ ਕ ਬਰਾਤ ਆਈ ਸੀ ਬਰਾਤ ਦੇ 100 150 ਬੰਦਾ ਸੀਗਾ ਜੀ ਵਾਪਸ ਮੁੜ ਗਏ ਹੁਣ ਉਹ ਵਾਪਸ ਚਲੇ ਗਏ ਜੀ ਪ੍ਰੇਮ ਚੰਦ ਜੀ ਅੱਜ ਤੁਸੀਂ ਇੱਥੇ ਖੜੇ ਹੋ ਕੀ ਘਟਨ ਲਿਆ ਤੁਹਾਡੇ ਨਾਲ ਵਾਪਰੀ ਆ ਜੀ ਸਾਡੇ ਨਾਲ ਵਾਪਰੀ ਆ ਸਾਨੂੰ ਕਹਿੰਦੇ ਵੀ ਸਵੇਰ ਨੂੰ 10 ਵਜੇ ਜਾਇਓ ਬਰਾਬਰ 10 ਵਜੇ ਪਹਿਲਾਂ ਮੈਨੂੰ ਕਹਾਂ ਨਹੀਂ ਪੰਜ ਬੰਦੇ ਆਉਣੇ ਨੇ ਤੁਹਾਡੇ ਸੱਤਾਂ ਪੇਟਾਂ ਲੱਗੀਆਂ ਉਹਦੀ ਮਾਂ ਕਹਿੰਦੀ ਨਹੀਂ ਮੈਂ 150 ਬੰਦਾ ਸਨ ਫੇ ਪਾਰਸੋਂ ਮਿਲ ਗਿਆ 70 ਬੰਦੇ ਲੈ ਆ ਆ ਬਹੁਤ ਸਹੀ ਆ ਤਰੀ ਸੱਤ ਪੇਟ ਕਾਦੀ ਵਜੇ ਤੁਸੀਂ ਕਹਿ ਰਹੇ ਹੋ ਉਹ ਐਕਸੀਡੈਂਟ ਆ ਉਹਦੀ ਤੇ ਦਾ ਹੁੰਦੀ ਕੁੜੀ ਦੇ ਤੇ ਦਾ ਕੁੜੀ ਦੇ ਪਿਓ ਦਾ ਅੱਛਾ ਜੀ ਦੋ ਤਰੀਕ ਦਾ ਵਿਆਹ ਦੋ ਤਰੀਕ ਦਾ ਵਿਆਹ ਹੈ ਅੱਛਾ ਜੀ ਵੇ ਦੇਣੀ 2 ਦਿਨ ਮੈਨੂੰ ਦੇ ਦੇ ਮੈਂ ਕਿਹਾ 2 ਤੋਂ 10 ਨਹੀਂ ਹੋ ਜਾਇਦਾ 2 ਦਿਨ ਠੀਕ ਹੈ ਜੀ ਉਹ ਸਵੇਰੇ ਆਏ ਨਹੀਂ ਕਰੋ 10 ਵਜੇ ਤੁਰੇ ਹਾਂ 6 ਵਜੇ ਆਏ ਮਲਾਕ ਵੀ ਉੱਤੇ ਖੜੇ ਪੁੱਛਿਆ ਤੇ ਪੈਸੇ ਦਾ ਇਹਨੇ ਪੈਸੇ ਨਹੀਂ ਕਿਹਾ ਖੜੇ ਪੈਰ ਕਹਿੰਦਾ ਤੁਸੀਂ ਤੁਸੀਂ ਕਿਹੜੀ ਜਗ੍ਹਾ ਤੋਂ ਆਏ ਹੋ ਜੀ ਜ਼ਿਲ੍ਹਾ ਜਲੰਧਰ ਤਸੀਲ ਕੁੱਦ ਪਿੰਨ ਮੜਿਆਲਾ ਅੱਛਾ ਤੇ ਹੁਣ ਤੁਸੀਂ ਕੁੜੀ ਵਾਲਿਆਂ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਕੀਤੀ ਆਏ ਨਹੀਂ ਜਿਵੇਂ ਇਹਨਾਂ ਨੇ ਦੱਸਿਆ ਵੀ ਕੁੜੀ ਵਕੀਲ ਹੈ ਤੇ ਤੁਸੀਂ ਕੋਈ ਅਦਾਲਤ ਜਾ ਕੇ ਪਤਾ ਕੀਤਾ ਵੀ ਇਹ ਇਸਨਾ ਦੇ ਵਕੀਲ ਹੈਗੀ ਜਾਂ ਕੋਈ ਨਹੀਂ ਹੈਗੀ ਨਹੀਂ ਅਸੀਂ ਤਾਂ ਗਏ ਨਹੀਂ ਨਾਲ ਅੱਜ ਪਰਮਾਤਮਾ ਤੁਹਾਰਾ ਸਹਾਰਾ ਕਰੇ ਮੁੰਡੇ ਨੂੰ ਹੁਣ ਤੁਹਾਡੀ ਕੀ ਮੰਗਿਆ ਹੁਣ ਤੁਸੀਂ ਪੁਲਿਸ ਬੁਲਾਈ ਹੈ ਅੱਜ ਜਿੱਤੂ ਦਾ ਤਰਖਾਹ ਦਿੱਤੀ ਆ ਤੇ ਸਾਡਾ ਬਈ ਇਹ ਨਾ ਕਹਨੂੰ ਕਦੇ ਮੈਂ ਇੱਥੇ ਰਹਿਣਾ ਸਾਡੇ ਨੂੰ ਕੁੱਟਮਾਰ ਕਰੇ ਕੋ ਫਰਾਦਵੇ ਸਾਨੂੰ ਹੁਣ ਤੁਸੀਂ ਫਿਰ ਕੀ ਕਾਰਵਾਈ ਕਰਨ ਲੱਗੇ ਪੁਲਿਸ ਨੂੰ ਬੁਲਾਇਆ ਤੁਸੀਂ ਕੀ ਕਾਰਵਾਈ ਕਰਨ ਲੱਗੇ ਇਹੋ ਕਹਿੰਦੇ ਵੀ ਸਾਨੂੰ ਜਿਹੜਾ ਸਾਡਾ ਖੱਤਰਾ ਦੇਣਾ ਅਸੀਂ ਆਵੇ ਕਰੇ ਹਾਂ ਹਾਂ ਹੁਣ ਤੁਸੀਂ ਐ ਹੋ ਜੀ ਲੜਕੀ ਜੀ ਨਾਲ ਆਪਣੇ ਮੁੰਡੇ ਦਾ ਤੁਸੀਂ ਵਿਆਹ ਕਰਨਾ ਚਾਹੋਗੇ ਕਿ ਨਹੀਂ ਚਾਹੋਗੇ ਮੈਂ ਗਾਂ ਕਦੇ ਵੀ ਨਾ ਪੈਰ ਪਟਾਂਗੇ